ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਤੇ। ਬਹੁਤ ਸੋਹਣਾ ਟੱਕ ਲੈ ਕੇ ਆਇਆ ਦਸ ਕਿੱਲਿਆਂ ਦਾ, ਤਕਸੀਮ ਟੱਕ ਆ, ਮੇਨ ਹਾਈਵੇ ਤੇ ਆ ਜਿਹੜਾ ਕੋਟਕਪੂਰੇ ਜਾਂਦਾ ਆ। ਦੇਖੋ, ਮੇਨ ਹਾਈਵੇ ਆ ਕੋਟਕਪੂਰਾ ਰੋਡ ਤੇ। ਦਸ ਕਿੱਲਿਆਂ ਦਾ ਟੱਕ ਆ ਤਕਸੀਮ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਠੀਕ ਹੈ ਜੀ। ਜੇ ਕੋਈ ਭਰਾ ਇਸ ਟੱਕ ਨੂੰ ਖਰੀਦਣ ਦਾ ਚਾਹਵਾਨ ਹੋਵੇ ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਵਿੱਚ ਮੋਟਰ ਆ ਪੱਕੀ, ਤਕਸੀਮ ਟੱਕ ਹੈਗਾ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਆ, ਵੱਡੇ ਹਾਈਵੇ ਤੇ ਆ। ਆ ਦੇਖੋ, ਮੈਂ ਉੱਪਰ ਬਿਲਕੁਲ ਖੜਾ ਗਾ, ਤੁਹਾਨੂੰ ਦਿਖਾ ਰਿਹਾ ਗਾ ਇੱਧਰੋਂ। ਬਹੁਤ ਸੋਹਣੀ ਲੋਕੇਸ਼ਨ ਤੇ ਆ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ, ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਇਸ ਤਰ੍ਹਾਂ ਦੇ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਟੱਕ ਪਏ ਆ। ਜੇ ਕੋਈ ਭਰਾ ਖਰੀਦਣਾ ਚਾਹੁੰਦਾ ਨਾ, ਕੋਈ ਬਠਿੰਡਾ ਸ਼ਹਿਰ ਦੇ ਵਿੱਚ ਨੇੜੇ ਜਾਂ ਕੋਟਕਪੂਰਾ ਦੇ ਨੇੜੇ ਹਨਾ, ਤਾਂ ਬਹੁਤ ਸੋਹਣੇ ਸੋਹਣੇ ਟੱਕ ਪਏ ਆ ਆਪਣੇ ਕੋਲੇ। ਪੰਜ ਕਿੱਲਿਆਂ ਦੇ, ਚਾਰ ਕਿੱਲਿਆਂ ਦੇ, ਤਿੰਨ ਕਿੱਲਿਆਂ ਦੇ, ਦੋ ਕਿੱਲਿਆਂ 'ਚ ਮੋਟਰ ਮਿਲ ਜੂਗੀ। ਇਹੋ ਜਿਹੇ ਟੱਕ ਸਾਰੇ ਪਏ ਆ। ਭਾਵੇਂ ਤੁਸੀਂ ਵੀਹ ਕਿੱਲੇ ਲੈ ਲਓ, ਤੀਹ ਕਿੱਲੇ ਲੈ ਲਓ, ਸਾਰੇ ਤਰ੍ਹਾਂ ਦੇ ਟੱਕ ਤੁਹਾਨੂੰ ਮਿਲ ਜਾਣਗੇ। ਬਾਕੀ ਜੇ ਕਿਸੇ ਭਰਾ ਨੇ ਕੋਈ ਪਲਾਟ ਵਗੈਰਾ ਲੈਣ ਦੀ ਸੋਚ ਰਹੇ ਹੋ ਨਾ, ਆਦਰਸ਼ ਨਗਰ ਮਲੋਟ ਰੋਡ ਤੇ ਜਾਂ ਮੁਕਤਸਰ ਸਾਹਿਬ ਵਾਲੇ ਰੋਡ ਤੇ, ਤਾਂ ਉਧਰ ਵੀ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਪਲਾਟ ਪਏ ਆ, ਠੀਕ ਹੈ ਜੀ। ਤੇ ਆਹ ਜਿਹੜਾ ਆਪਾਂ ਦੇਖ ਰਹੇ ਆ ਹੁਣ, ਇਹ ਦਸ ਕਿੱਲੇ ਆ ਪੂਰੇ। ਇਹਦੇ ਵਿੱਚੋਂ ਜੇ ਕੋਈ ਭਰਾ ਪੰਜ ਕਿੱਲੇ ਵੀ ਖਰੀਦਣਾ ਚਾਹੁੰਦਾ, ਪੰਜ ਕਿੱਲੇ ਵੀ ਆਪਾਂ ਲੈ ਦਾਂਗੇ। ਤਕਸੀਮ ਆ, ਸਭ ਤੋਂ ਵਧੀਆ ਗੱਲ ਨਾ ਇਹਦੀ ਤਕਸੀਮ ਆ ਖਾਤਾ ਇਹ। ਵਿੱਚ ਮੋਟਰ ਆ, ਠੀਕ ਆ, ਮੇਨ ਹਾਈਵੇ ਤੇ ਆ, ਕੋਟਕਪੂਰਾ ਰੋਡ ਤੇ। ਕਿਸੇ ਨਾਲ ਕਿਸੇ ਕਿਸਮ ਦਾ ਕੋਈ ਲੜਾਈ ਝਗੜਾ ਨਹੀਂ, ਪੇਪਰ ਵਰਕ ਬਿਲਕੁਲ ਸਾਫ਼ ਹੋਊਗਾ। ਤਾਂ ਦੱਸਿਓ ਮੇਰਾ ਭਰਾ, ਜੇ ਕੋਈ ਇਸ ਟੱਕ ਨੂੰ ਖਰੀਦਣ ਦਾ ਚਾਹਵਾਨ ਹੁੰਦਾ ਹਨਾ। ਕਈ ਵਾਰੀ ਕੋਈ ਆਪਾਂ ਨੂੰ ਇਹ ਹੁੰਦਾ ਵੀ ਕਿਸੇ ਵੱਡੇ ਹਾਈਵੇ ਤੇ ਮਿਲ ਜੇ ਤਾਂ ਵਧੀਆ ਗੱਲ ਹਨਾ, ਕੋਈ ਪੰਜ ਦਸ ਕਿੱਲੇ ਪੈਲੀ, ਤਾਂ ਇਹ ਮੇਨ ਹਾਈਵੇ ਦੇ ਉੱਪਰ ਆ। ਜੇ ਕੋਈ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ ਤਾਂ ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਜਿਵੇਂ ਕਿਸੇ ਨੇ ਕੋਈ ਸ਼ਹਿਰ ਬਠਿੰਡਾ ਦੇ ਵਿੱਚ ਕੋਠੀ ਵਗੈਰਾ ਭਾ ਰਹੇ ਹੁੰਦੇ ਹਨਾ, ਆਪਣੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਕੋਠੀਆਂ ਪਈਆਂ ਸ਼ਹਿਰ ਬਠਿੰਡਾ ਦੇ ਵਿੱਚ। ਤੇ ਆਦਰਸ਼ ਨਗਰ ਸਾਈਡ ਵੀ ਜੇ ਕੋਈ ਕੋਠੀ ਕਿਸੇ ਨੇ ਭਰਾ ਨੇ ਖਰੀਦਣੀ ਆ ਜਾਂ ਕੋਈ ਸਾਫ਼ ਪਲਾਟ ਲੈਣਾ, ਤਾਂ ਉਹ ਭਰਾ ਵੀ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਆਪਣਾ ਇੱਕ ਜਿਹੜਾ ਦਫ਼ਤਰ ਹੈਗਾ ਉਹ ਸ਼ਹਿਰ ਬਠਿੰਡਾ ਦੇ ਵਿੱਚ ਆ, ਪਟਾ ਮਾਰਕੀਟ ਦੇ ਵਿੱਚ, ਲੋਟਰੀ ਮਾਰਕੀਟ ਦੇ ਵਿੱਚ ਜਾ ਕੇ ਉੱਥੇ ਬਿਲਕੁਲ ਆਪਣਾ ਦਫ਼ਤਰ ਹੈਗਾ। ਇੱਕ ਪਿੰਡ ਸਿਵੀਆਂ ਦੇ ਵਿੱਚ ਵੀ ਆਪਣਾ ਦਫ਼ਤਰ ਹੈਗਾ ਬੁਢਲਾਡੇ ਵਾਲੇ ਰੋਡ ਤੇ। ਜਦੋਂ ਵੀ ਕਿਸੇ ਭਰਾ ਨੇ ਆਉਣਾ ਸਾਡੇ ਕੋਲੇ ਤਾਂ ਫੋਨ ਕਰਕੇ ਆਉਣਾ ਗਾ, ਠੀਕ ਹੈ ਜੀ। ਹਰ ਕਿਸਮ ਦੇ ਸੌਦੇ ਦੀ ਪੂਰੀ ਫੁੱਲ ਵੱਡਾ ਫੁੱਲ ਜ਼ਿੰਮੇਵਾਰੀ ਹੋਊਗੀ, ਪੇਪਰ ਵਰਕ ਬਿਲਕੁਲ ਸਾਫ਼ ਹੋਊਗਾ।
ਤਾਂ ਬਹੁਤ ਜਿਹੜੇ ਭਰਾ ਆਉਂਦੇ ਆ, ਆਪਣੇ ਨਾਲ ਡੀਲ ਕਰਕੇ ਬਹੁਤ ਖੁਸ਼ ਹੋ ਕੇ ਜਾਂਦੇ ਹੈਗੇ। ਤਾਂ ਦਿਓ ਮੌਕਾ ਇੱਕ ਵਾਰੀ। ਮਿਲਦੇ ਆ ਜਲਦੀ ਕਿਸੇ ਨਵੀਂ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਟੱਕ ਲੈ ਕੇ। ਧੰਨਵਾਦ।